ਤੋਂ ਵੱਡੀ ਖਬਰ ਹੈ। ਹੁਣ ਵੱਡਾ ਐਨਕਾਊਂਟਰ ਹੋਇਆ। ਇਸ ਤੋਂ ਪਹਿਲਾਂ ਮੋਹਾਲੀ ਦੇ ਸਨੇਟਾ ਦੇ ਵਿੱਚ ਐਨਕਾਊਂਟਰ ਹੁੰਦਾ ਹੈ, ਜ਼ੀਰਕਪੁਰ ਦੇ ਮਛੱਲਾ ਦੇ ਵਿੱਚ ਐਨਕਾਊਂਟਰ ਹੁੰਦਾ ਹੈ, ਲੁਧਿਆਣਾ ਦੇ ਵਿੱਚ ਐਨਕਾਊਂਟਰ ਹੁੰਦਾ ਹੈ, ਪਟਿਆਲਾ ਦੇ ਵਿੱਚ ਐਨਕਾਊਂਟਰ ਹੁੰਦਾ ਹੈ ਔਰ ਇਸ ਦੇ ਵਿਚਾਲੇ ਹੁਣ ਐਨਕਾਊਂਟਰ @amritsar। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਇਸ ਵੇਲੇ ਦੀ ਵੱਡੀ ਖਬਰ ਹੈ, ਪੁਲਿਸ ਅਤੇ ਨਾਮੀ ਗੈਂਗਸਟਰ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ ਔਰ ਦੋਵਾਂ ਪਾਸਿਓਂ ਕਈ ਰਾਉਂਡ ਗੋਲੀਆਂ ਚੱਲੀਆਂ ਨੇ। ਪੁਲਿਸ ਦੀ ਵਾਂਟਡ ਲਿਸਟ ਦੇ ਵਿੱਚ ਸੀ ਗੈਂਗਸਟਰ। ਪੰਕਜ ਕਪਾਈ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਪੂਰੀ ਜਾਣਕਾਰੀ?
ਦੇਖੋ, amritsar police ਨੂੰ ਇਸ ਗੈਂਗਸਟਰ ਦਾ ਨਾਮ ਅਜੇ ਤਾਂ ਨਹੀਂ ਦੱਸਿਆ ਗਿਆ, ਲੇਕਿਨ ਜਾਣਕਾਰੀ ਇਹ ਮਿਲੀ ਹੈ ਕਿ ਇੱਕ ਨਾਮੀ ਗੈਂਗਸਟਰ ਜਿਸ ਦਾ ਪਿਛਲੇ ਕਈ ਦਿਨਾਂ ਤੋਂ amritsar police ਜਿਹੜੀ ਹੈ ਉਹ ਟਰੈਪ ਕਰ ਰਹੀ ਸੀਗੀ, ਕਈ ਮਾਮਲੇ ਇਸ ਦੇ ਉੱਤੇ ਦਰਜ ਸੀਗੇ ਔਰ ਪੁਲਿਸ ਪਿਛਲੇ ਤਕਰੀਬਨ 15-20 ਦਿਨਾਂ ਤੋਂ ਇਸ ਦੀ ਭਾਲ ਕਰ ਰਹੀ ਸੀਗੀ ਔਰ ਅੱਜ ਇੱਕ ਜਗ੍ਹਾ ਦੇ ਉੱਤੇ ਪੁਲਿਸ ਦੇ ਨਾਲ ਮੁੱਠਭੇੜ ਜਿਹੜੀ ਹੈ ਇਸ ਨਾਮੀ ਗੈਂਗਸਟਰ ਦੀ ਹੋਈ ਹੈ ਔਰ ਪੁਲਿਸ ਨੇ ਇਸ ਨੂੰ ਫਿਲਹਾਲ, ਕਿਉਂਕਿ ਇਸ ਦੇ ਕੁਝ ਗੋਲੀਆਂ ਲੱਗੀਆਂ ਨੇ ਔਰ ਹਸਪਤਾਲ ਜਿਹੜਾ ਭਰਤੀ ਕਰਵਾਇਆ ਜਾ ਰਿਹਾ ਹੈ। ਹੋਰ ਡਿਟੇਲ ਜਿਹੜੀ ਹੈ ਥੋੜੀ ਦੇਰ 'ਚ ਜਿਹੜੀ ਆਣੀ ਬਾਕੀ ਹੈ, ਲੇਕਿਨ ਇੱਕ ਤੋਂ ਬਾਅਦ ਇੱਕ ਐਨਕਾਊਂਟਰ ਜਿਹੜੇ ਨੇ ਉਹ ਹੁੰਦੇ ਹੋਏ ਨਜ਼ਰ ਆ ਰਹੇ ਨੇ, ਚਾਹੇ ਬਠਿੰਡੇ ਦੀ ਗੱਲ ਕੀਤੀ ਜਾਵੇ, ਚਾਹੇ ਜਿਹੜੀ ਹੈ ਵੱਖ-ਵੱਖ ਥਾਵਾਂ ਤੇ ਗੱਲ ਕੀਤੀ ਜਾਵੇ। ਔਰ ਇਹ ਜਿਹੜੀ ਜਾਣਕਾਰੀ ਮਿਲੀ ਹੈ ਕਿ ਜੰਡਿਆਲਾ ਗੁਰੂ ਜਿਹੜੀ ਜਗ੍ਹਾ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ ਪੁਲਿਸ ਦੇ ਨਾਲ ਇਹ ਗੈਂਗਸਟਰ ਦੀ ਜਿਹੜੀ ਹੈ ਉਹ ਮੁੱਠਭੇੜ ਹੋਈ ਸੀਗੀ ਔਰ ਇਸ ਦੇ ਵਿੱਚ ਜਾਣਕਾਰੀ ਇਹ ਵੀ ਮਿਲੀ ਹੈ ਕਿ ਪੁਲਿਸ ਦਾ ਮੁਲਾਜ਼ਮ ਵੀ ਜਿਹੜਾ ਉਹ ਜ਼ਖਮੀ ਹੋਇਆ ਔਰ ਹਸਪਤਾਲ ਜਿਹੜਾ ਵਾ ਰੈਫਰ ਕੀਤਾ ਗਿਆ।
ਬਿਲਕੁਲ ਪੰਕਜ, ਤਮਾਮ ਜਾਣਕਾਰੀ ਲੈਣੇ ਆ। ਤਾਂ ਫਿਲਹਾਲ ਇਹ ਵੱਡੀ ਖਬਰ ਹੈ, ਹੋਰ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਕੀਤੀ ਜਾ ਰਹੀ ਹੈ ਤਾਂ ਜਲਦੀ ਸਾਡੇ ਤੱਕ ਪਹੁੰਚਾਈ ਜਾਏਗੀ, ਕਿਉਂਕਿ ਇਸ ਵੇਲੇ ਦੀ ਬੇਹੱਦ ਅਹਿਮ ਖਬਰ, ਵੱਡੀ ਖਬਰ ਜੰਡਿਆਲਾ ਗੁਰੂ ਦੇ ਵਿੱਚ ਐਨਕਾਊਂਟਰ ਨੂੰ ਲੈ ਕੇ ਖਬਰ ਹੈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਸਾਡੇ ਸਹਿਯੋਗੀ ਪੰਕਜ ਤੋਂ ਕਿ ਇੱਕ ਜਿਹੜਾ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਹੈ, ਉਹ ਜ਼ਖਮੀ ਹੋਇਆ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਐਨਕਾਊਂਟਰ ਹੋਇਆ ਹੈ ਔਰ ਨਾਮੀ ਇੱਕ ਗੈਂਗਸਟਰ ਸੀ ਜਿਸ ਦੀ ਭਾਲ ਕੀਤੀ ਜਾ ਰਹੀ ਸੀ, ਪਰ ਲਗਾਤਾਰ ਪੁਲਿਸ ਦੀ ਅੱਖਾਂ ਦੇ ਵਿੱਚ ਮਿੱਟੀ ਪਾ ਰਿਹਾ ਸੀ। ਤਾਂ ਗੈਂਗਸਟਰ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਔਰ ਇੱਕ ਪੁਲਿਸ ਮੁਲਾਜ਼ਮ ਦੇ ਵੀ ਜ਼ਖਮੀ ਹੋਣ ਦੀ ਖਬਰ ਹੈ। ਪੁਲਿਸ ਦੀ ਵਾਂਟਡ ਲਿਸਟ ਦੇ ਵਿੱਚ ਸ਼ਾਮਲ ਸੀ। ਤਾਂ ਹੋਰ ਤਮਾਮ ਜਾਣਕਾਰੀ ਜ਼ਰੂਰ ਲਵਾਂਗੇ, ਜਲਦੀ ਜਿਹੜੀ ਹੈ ਉਹ ਸਾਡੇ ਤੱਕ ਪਹੁੰਚੇਗੀ ਜੋ ਅਸੀਂ ਦਰਸ਼ਕਾਂ ਤੱਕ ਪਹੁੰਚਾਵਾਂਗੇ। ਪਰ ਬੇਹੱਦ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਪੁਲਿਸ ਕੰਮ ਕਰ ਰਹੀ ਹੈ ਔਰ ਸਾਫ਼ ਤੌਰ ਤੇ ਜਦੋਂ ਵੀ ਜਾਣਕਾਰੀ ਐਸਐਸਪੀ ਦੇ ਵੱਲੋਂ ਦਿੱਤੀ ਜਾਂਦੀ ਹੈ ਤਾਂ ਦੱਸਿਆ ਜਾਂਦਾ ਹੈ ਕਿ ਡੀਜੀਪੀ ਪੰਜਾਬ ਨੇ ਸਾਫ਼ ਇੰਸਟਰਕਸ਼ਨਸ ਕੀਤੀਆਂ ਹੋਈਆਂ ਨੇ। ਗੁਰਦਰਸ਼ਨ ਸਿੰਘ ਨੇ ਪੱਤਰਕਾਰ ਜੰਡਿਆਲਾ ਗੁਰੂ ਤੋਂ। ਗੁਰਦਰਸ਼ਨ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਐਨਕਾਊਂਟਰ ਨੂੰ ਲੈ ਕੇ?
ਜੀ ਗੁਰਜੋਤ, ਅੱਜ ਦੀ ਜੇਕਰ ਗੱਲ ਕਰੀਏ ਤਾਂ ਥਾਣਾ ਜੰਡਿਆਲਾ ਗੁਰੂ ਜੋ ਕਿ ਅੰਮ੍ਰਿਤਸਰ ਦਿਹਾਤੀ ਦੇ ਅਧੀਨ ਪੈਂਦਾ ਹੈ, ਉੱਥੇ ਇੱਕ ਧਾਰੜ ਵਾਲੀ ਨਹਿਰ ਹੈ ਜਿੱਥੇ ਕਿ ਪੁਲਿਸ ਅਤੇ ਗੈਂਗਸਟਰਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਹੈਗਾ ਉਸ ਦੀ ਸੂਚਨਾ ਜਿਹੜੀ ਹੈਗੀ ਹੈ ਉਹ ਸਾਹਮਣੇ ਹੈ, ਜਿਸ ਦੀਆਂ ਤਸਵੀਰਾਂ ਅਸੀਂ ਜਿਹੜੀਆਂ ਹੈਗੀਆਂ ਵਾ ਨਾਲ ਦੇ ਨਾਲ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਔਰ ਇਹ ਬਹੁਤ ਕਹਿ ਸਕਦੇ ਹਾਂ ਕਿ ਅਹਿਮ ਹੈ, ਪੁਲਿਸ ਬਿਲਕੁਲ ਐਕਸ਼ਨ ਮੋਡ ਦੇ ਵਿੱਚ ਹੈ। ਹਾਲੇ ਤੱਕ ਜਿਹੜਾ ਹੈਗਾ ਪੀਸੀਆਰ ਦੀਆਂ ਕੁਝ ਟੀਮਾਂ ਤੇ ਸੀਨੀਅਰ ਆਲਾ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਪਹੁੰਚ ਰਹੇ ਨੇ ਔਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਇੱਕ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਇਸ ਮੁਕਾਬਲੇ ਦੇ ਵਿੱਚ ਜ਼ਖਮੀ ਹੋਣ ਦੀ ਹਾਲੇ ਤੱਕ ਜਿਹੜੀ ਸੂਚਨਾ ਹੈਗੀ ਹੈ ਉਹ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਦੇ ਸੰਬੰਧੀ ਜਿਹੜੇ ਸੀਨੀਅਰ ਆਲਾ ਅਧਿਕਾਰੀ ਹੈਗੇ ਆ ਉਹਨਾਂ ਨਾਲ ਰਾਬਤਾ ਨਹੀਂ ਹੋ ਪਾ ਰਿਹਾ, ਜਿਸ ਕਰਕੇ ਇਸ ਦੀ ਪੁਸ਼ਟੀ ਜਿਹੜੀ ਹੈਗੀ ਆ ਉਹ ਵੀ ਸ਼ਾਇਦ ਥੋੜੀ ਦੇਰ ਤੱਕ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕਾਂਗੇ। ਲੇਕਿਨ ਜਿਸ ਤਰ੍ਹਾਂ ਐਕਸ਼ਨ ਮੋਡ ਦੇ ਵਿੱਚ ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ, ਲਗਾਤਾਰ ਐਨਕਾਊਂਟਰ ਜਿਹੜੇ ਹੈਗੇ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੇ ਪਏ ਹੈਗੇ ਆ। ਔਰ ਜੰਡਿਆਲਾ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਅਹਿਮ ਮੰਨਿਆ ਜਾਂਦਾ ਹੈ, ਕਿਉਂਕਿ ਲਗਾਤਾਰ ਜਿਹੜਾ ਹੈਗਾ ਕ੍ਰਾਈਮ ਦੀਆਂ ਵਾਰਦਾਤਾਂ ਇੱਥੇ ਜਿਹੜੀਆਂ ਵਾ ਉਹ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਪੁਲਿਸ ਵੱਲੋਂ ਇਸ ਐਕਸ਼ਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ। ਗੈਂਗਸਟਰਾਂ ਦੇ ਨਾਲ ਮੁਕਾਬਲੇ ਦੀਆਂ ਤਸਵੀਰਾਂ ਹੁਣ ਤੱਕ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਔਰ ਇਸ ਦੇ ਵਿੱਚ ਵਧੇਰੇ ਜਾਣਕਾਰੀ ਜਿਹੜੀ ਹੈਗੀ ਆ ਉਹ ਵੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਾਂਗੇ। ਲੇਕਿਨ ਪਹਿਲੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਅਸੀਂ ਮੌਕੇ ਤੋਂ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕਰ ਰਹੇ ਹਾਂ।
ਬਿਲਕੁਲ, ਉਹ ਵੀ ਦਿਖਾਉਂਦੇ ਹਾਂ ਜਲਦੀ ਗੁਰਦਰਸ਼ਨ, ਉਹ ਤਸਵੀਰਾਂ ਅਸੀਂ ਦਿਖਾਉਂਦੇ ਹਾਂ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਪਰ ਇਹਨਾਂ ਜ਼ਰੂਰ ਜਾਣਕਾਰੀ ਚਾਹੁੰਦੇ ਹਾਂ।
ਬਿਲਕੁਲ
ਇੱਕ ਤਾਂ ਤੁਸੀਂ ਦੱਸ ਰਹੇ ਹੋ ਕਿ ਨਹਿਰ ਦੇ ਕੰਢੇ ਇਹ ਮੁੱਠਭੇੜ ਹੋਈ ਹੈ, ਦੂਜਾ ਇਹ ਜਾਣਕਾਰੀ ਹੈ ਤੁਹਾਡੇ ਕੋਲ ਕਿ ਤਸਵੀਰਾਂ ਆ ਗਈਆਂ ਨੇ।
ਜੀ।
ਗੁਰਦਰਸ਼ਨ, ਅਸੀਂ ਜਾਣਕਾਰੀ ਲੈਣੇ ਆ ਤਾਂ ਤਸਵੀਰਾਂ ਅਸੀਂ ਦਿਖਾ ਰਹੇ। ਸਭ ਤੋਂ ਪਹਿਲਾਂ News18 Punjab ਤੇ ਇਹ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ ਨਹਿਰ ਦੇ ਕੰਢੇ ਪੁਲਿਸ ਇਸ ਵੇਲੇ ਮੌਜੂਦ ਹੈ ਜਿੱਥੇ ਇਹ ਐਨਕਾਊਂਟਰ ਹੋਇਆ ਹੈ। ਇੱਕ ਮੁਲਾਜ਼ਮ ਦੇ ਜ਼ਖਮੀ ਹੋਣ ਦੀ ਖਬਰ ਹੈ। ਹਾਲਾਂਕਿ ਕਿੱਥੇ ਉਹਨਾਂ ਦੇ ਸੱਟ ਲੱਗੀ ਹੈ ਕਿੰਨੀ ਜਾਂ ਫਿਰ ਗੋਲੀ ਲੱਗੀ ਹੈ ਔਰ ਕਿਸ ਤਰੀਕੇ ਦੀ ਇਸ ਵੇਲੇ ਹਾਲਤ ਹੈ, ਉਹ ਜਾਣਕਾਰੀ ਜ਼ਰੂਰ ਲਵਾਂਗੇ। ਪਰ ਇੰਨਾ ਵੀ ਜ਼ਰੂਰ ਹੈ ਕਿ ਗੈਂਗਸਟਰ ਜਿਹੜਾ ਹੈ ਉਹ ਵੀ ਜ਼ਖਮੀ ਹੋਇਆ ਹੈ, ਉਸ ਨੂੰ ਵੀ ਜ਼ਖਮੀ ਹਾਲਤ 'ਚ ਹਸਪਤਾਲ ਪਹੁੰਚਾਇਆ ਗਿਆ, ਜੋ ਪੰਕਜ ਕਪਾਈ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਸ਼ੁਰੂਆਤੀ ਜਾਣਕਾਰੀ ਜ਼ਰੂਰ ਸਾਹਮਣੇ ਆ ਰਹੀ ਹੈ ਔਰ ਡਿਟੇਲ ਦੇ ਵਿੱਚ ਜਲਦੀ ਜਾਣਕਾਰੀ ਦਿੱਤੀ ਜਾਏਗੀ, ਪਹੁੰਚਾਈ ਜਾਏਗੀ। ਪਰ ਇਹ ਤਸਵੀਰਾਂ ਪਹਿਲੀਆਂ ਸਾਹਮਣੇ ਆ ਗਈਆਂ ਨੇ, ਐਕਸਕਲੂਸਿਵ ਤਸਵੀਰਾਂ ਨੇ News18 Punjab ਤੇ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਇਸੇ ਥਾਂ ਤੇ ਬਿਲਕੁਲ ਨਹਿਰ ਦੇ ਕੰਢੇ ਜਿਹੜਾ ਹੈ ਐਨਕਾਊਂਟਰ ਹੋਇਆ ਹੈ। ਗੁਰਦਰਸ਼ਨ, ਅਸੀਂ ਤਸਵੀਰਾਂ ਵੇਖ ਰਹੇ ਹਾਂ, ਧੁੰਦ ਕਿੰਨੀ ਜ਼ਿਆਦਾ ਪੈ ਰਹੀ ਹੈ ਇਹ ਸਭ ਜਾਣਦੇ ਹਾਂ, ਔਰ ਖਾਸ ਤੌਰ ਤੇ ਜਦੋਂ ਬਿਲਕੁਲ ਇਹ ਸੁਨਸਾਨ ਜਾਂ ਫਿਰ ਅਸੀਂ ਕਹਿ ਲਈਏ ਕਿ ਖੇਤਾਂ ਦੇ ਨਾਲ ਲੱਗਦਾ ਇਲਾਕਾ ਹੋਵੇ ਤਾਂ ਉੱਥੇ ਜਿਹੜਾ ਹੈ ਇਹ ਐਨਕਾਊਂਟਰ ਹੋਇਆ। ਕੀ ਸਥਿਤੀ ਸੀ, ਕੀ ਕੁਝ ਜਾਣਕਾਰੀ ਹੈ? ਸਭ ਤੋਂ ਵੱਡਾ ਸਵਾਲ ਹੈ ਕਿ ਗੈਂਗਸਟਰ ਦਾ ਨਾਮ ਸਾਹਮਣੇ ਆ ਸਕਿਆ ਹੈ?
ਹਾਂਜੀ ਗੁਰਜੋਤ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਹੀ ਜਾਣਕਾਰੀ ਜਿਹੜੀ ਹੈਗੀ ਆ ਉਹ ਇਕੱਤਰ ਜਿੰਨੀ ਕੁ ਹੁਣ ਤੱਕ ਹੋਈ ਆ ਉਹ ਬਿਲਕੁਲ ਸਾਂਝੀ ਕੀਤੀ ਗਈ ਹੈ। ਲੇਕਿਨ ਪੁਲਿਸ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਹੈਗੇ ਆ ਬਿਲਕੁਲ ਇਸ ਕਹਿ ਸਕਦੇ ਹਾਂ ਕਿ ਮੁੱਠਭੇੜ ਦੇ ਦਰਮਿਆਨ ਮਸ਼ਰੂਫ ਹੋਣ ਕਾਰਨ, ਉੱਥੇ ਬਿਜ਼ੀ ਹੋਣ ਕਾਰਨ ਟੀਮ ਨੂੰ ਜਿਹੜਾ ਹੈਗਾ ਇਕੱਤਰਿਤ ਕੀਤਾ ਜਾ ਰਿਹਾ ਹੈ। ਪੁਲਿਸ ਟੀਮਾਂ ਹੋਰ ਇੱਥੇ ਪਹੁੰਚ ਰਹੀਆਂ ਨੇ। ਲਗਾਤਾਰ ਪੁਲਿਸ ਵੱਲੋਂ ਜਿਹੜਾ ਹੈਗਾ ਇਸ ਕਹਿ ਸਕਦੇ ਹਾਂ ਕਿ ਸਥਾਨ ਦੇ ਉੱਤੇ ਇਕੱਤਰਤਾ ਜਿਹੜੀ ਹੈਗੀ ਪੁਲਿਸ ਟੀਮ ਦੀ ਔਰ ਸਰਚ ਅਭਿਆਨ ਜਿਹੜਾ ਹੈਗਾ, ਕਿਉਂਕਿ ਜਿੱਦਾਂ ਹੀ ਤੁਸੀਂ ਲੋਕੇਸ਼ਨ ਜਿਹੜੀ ਦੇਖ ਸਕਦੇ ਹੋ ਕਿ ਨਹਿਰ ਦਾ ਕਿਨਾਰਾ ਹੈਗਾ ਜਿੱਥੇ ਕਿ ਬਿਲਕੁਲ ਇੱਕ ਤਰਫ ਪਾਣੀ ਚੱਲ ਰਿਹਾ ਹੈਗਾ, ਦੂਸਰੀ ਤਰਫ ਜਿਹੜੀਆਂ ਪੁਲਿਸ ਟੀਮਾਂ ਜ਼ਰੂਰ ਤੁਹਾਨੂੰ ਖੜੀਆਂ ਨਜ਼ਰ ਆ ਰਹੀਆਂ ਨੇ। ਕੰਢੇ ਦੀਆਂ ਤਸਵੀਰਾਂ ਨੇ, ਲੇਕਿਨ ਇਸ ਦੇ ਨਾਲ ਹੀ ਜੰਗਲ ਏਰੀਆ ਜਿਹੜਾ ਹੈਗਾ ਕਹਿ ਸਕਦੇ ਆ ਉਹ ਬਣਿਆ ਹੋਇਆ ਹੈ। ਔਰ ਉਸ ਦੇ ਦਰਮਿਆਨ ਵੀ ਜਿਹੜਾ ਸਰਚ ਅਭਿਆਨ ਹੈਗਾ ਪੁਲਿਸ ਵੱਲੋਂ ਉਹ ਵੀ ਜਾਰੀ ਹੈਗਾ, ਜਿੱਥੇ ਗੈਂਗਸਟਰਾਂ ਦੇ ਨਾਲ ਮੁੱਠਭੇੜ ਜਿਹੜੀ ਹੈਗੀ ਆ ਉਹ ਚੱਲ ਰਹੀ ਹੈਗੀ ਹੈ। ਤਾਂ ਹੁਣ ਤੱਕ ਜੇਕਰ ਗੈਂਗਸਟਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਨਾਮ ਜਿਹੜਾ ਹੈਗਾ ਉਹ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਨਹੀਂ ਆ ਰਿਹਾ ਹੈ ਔਰ ਥੋੜੀ ਦੇਰ ਦੇ ਵਿੱਚ ਇਹ ਜਾਣਕਾਰੀ ਜਿਹੜੀ ਹੈਗੀ ਆ ਉਹ ਵੀ ਜਲਦ ਹੀ ਆਪਣੇ ਦਰਸ਼ਕਾਂ ਦੇ ਨਾਲ ਅਸੀਂ ਸਾਂਝੀ ਕਰਾਂਗੇ। ਲੇਕਿਨ ਤਾਜ਼ਾ ਤਸਵੀਰਾਂ ਦੇ ਵਿੱਚ ਫਿਲਹਾਲ ਦੀ ਜਿਹੜੀ ਮੁੱਢਲੀ ਜਾਣਕਾਰੀ ਹੈਗੀ ਹੈ ਕਿ ਜੰਡਿਆਲਾ ਗੁਰੂ ਥਾਣੇ ਦੇ ਅਧੀਨ ਧਾਰੜ ਵਾਲੀ ਨਹਿਰ ਦੇ ਨਜ਼ਦੀਕ ਪੁਲਿਸ ਅਤੇ ਗੈਂਗਸਟਰ ਦੇ ਦਰਮਿਆਨ ਜਿਹੜਾ ਮੁਕਾਬਲਾ ਜਿਹੜਾ ਹੈਗਾ ਉਹ ਚੱਲ ਰਿਹਾ। ਔਰ ਅਗਲੀਆਂ ਤਸਵੀਰਾਂ ਦੇ ਵਿੱਚ ਜਿਹੜਾ ਗੈਂਗਸਟਰ ਦਾ ਨੇਮ ਹੈਗਾ ਜਾਂ ਕਿਵੇਂ ਸਾਰਾ ਘਟਨਾਕ੍ਰਮ ਸਵੇਰ ਨੂੰ ਸ਼ੁਰੂ ਹੁੰਦਾ ਹੈ, ਕਿੰਨੇ ਵਜੇ ਸ਼ੁਰੂ ਹੁੰਦਾ ਹੈ, ਉਹ ਵੀ ਬਿਲਕੁਲ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ। ਜੀ ਗੁਰਜੋਤ।
ਬਿਲਕੁਲ ਬਿਲਕੁਲ ਗੁਰਦਰਸ਼ਨ, ਅਸੀਂ ਜਾਣਕਾਰੀ ਹੋਰ ਵਧੇਰੇ ਲਵਾਂਗੇ, ਤਾਂ ਫਿਲਹਾਲ ਸ਼ੁਕਰੀਆ ਹੈ ਸ਼ੁਰੂਆਤੀ ਜਾਣਕਾਰੀ ਦੇ ਲਈ। ਔਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਨੇ, ਲਗਾਤਾਰ ਇਹ ਜਾਣਕਾਰੀ ਜਿਹੜੀ ਸਾਡੇ ਤੱਕ ਪਹੁੰਚ ਰਹੀ ਹੈ। ਪਰ ਇੰਨਾ ਜ਼ਰੂਰ ਹੈ, ਇਸ ਵੇਲੇ ਦੀ ਵੱਡੀ ਖਬਰ ਹੈ, ਅੰਮ੍ਰਿਤਸਰ ਜੰਡਿਆਲਾ ਗੁਰੂ ਦੇ ਵਿੱਚ ਐਨਕਾਊਂਟਰ ਹੋਇਆ ਹੈ ਔਰ ਇਹ ਤਸਵੀਰਾਂ ਬਿਲਕੁਲ ਨਹਿਰ ਦੇ ਕੰਢੇ ਦੀਆਂ ਨੇ ਔਰ ਇੱਥੇ ਮੁੱਠਭੇੜ ਹੋਈ ਹੈ। ਸੁਭਾਵਿਕ ਤੌਰ ਤੇ ਗੋਲੀਆਂ ਚੱਲੀਆਂ ਨੇ, ਜੋ ਜਾਣਕਾਰੀ ਮਿਲ ਰਹੀ ਹੈ ਦੋਵਾਂ ਪਾਸੇ ਤੋਂ ਫਾਇਰਿੰਗ ਹੋਈ ਹੈ। ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ। ਹਾਲਾਂਕਿ ਇਸ ਵੇਲੇ ਕੰਡੀਸ਼ਨ ਕੀ ਹੈ, ਸਾਰਾ ਕੁਝ ਜ਼ਰੂਰ ਜਾਣਕਾਰੀ ਲਵਾਂਗੇ, ਪਰ ਅਸੀਂ ਜ਼ਿਕਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਗੈਂਗਸਟਰ ਜਾਂ ਫਿਰ ਜਿਹੜੇ ਬਦਮਾਸ਼ ਨੇ ਲੁੱਟਾਂ ਖੋਹਾਂ ਕਰਦੇ ਨੇ, ਬੇਖੌਫ ਹੋ ਕੇ ਘੁੰਮਦੇ ਨੇ, ਸ਼ਰੇਆਮ ਆ ਕੇ ਗੋਲੀਆਂ ਚਲਾ ਦਿੰਦੇ ਨੇ ਕਿਤੇ ਵੀ ਕਿਧਰੇ ਵੀ, ਤਾਂ ਫਿਰ ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਪੰਕਜ ਕਪਾਈ ਨੇ ਮੇਰੇ ਸਹਿਯੋਗੀ ਲਗਾਤਾਰ ਮੌਜੂਦ ਨੇ ਫੋਨ ਲਾਈਨ ਤੇ। ਪੰਕਜ, ਹੋਰ ਕੀ ਕੁਝ ਅਪਡੇਟ ਹੈ?
ਦੇਖੋ, ਜਿਸ ਗੈਂਗਸਟਰ ਦਾ ਜ਼ਿਕਰ ਹੋ ਰਿਹਾ ਸੀ ਉਸ ਦਾ ਨਾਮ ਅੰਮ੍ਰਿਤਪਾਲ ਸਿੰਘ ਉਰਫ ਅਮਰੀ ਤੇ ਇਸ ਨੂੰ ਲੈਂਬਰੀ ਵੀ ਕਿਹਾ ਜਾਂਦਾ ਹੈ। ਔਰ ਜਾਣਕਾਰੀ ਮਿਲੀ ਹੈ ਕਿ ਕੱਲ ਅੰਮ੍ਰਿਤਸਰ ਪੁਲਿਸ ਵੱਲੋਂ ਇਸ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਸ ਦੇ ਉੱਤੇ 3 ਮਰਡਰ ਦੇ ਮਾਮਲੇ ਜਿਹੜੇ ਨੇ ਉਹ ਦਰਜ ਸੀਗੇ ਔਰ ਇਹਨਾਂ ਦੇ ਵਿੱਚ ਇੱਕ ਮਾਮਲਾ ਜਿਹੜਾ ਵਾ ਉਸ ਦੇ ਵਿੱਚ 4 ਲੋਕਾਂ ਦੀ ਮੌਤ ਹੋਈ ਸੀ, ਇੱਕ 307 ਦਾ ਮੁਕੱਦਮਾ ਵੀ ਇਸ ਦੇ ਉੱਤੇ। ਔਰ ਜਾਣਕਾਰੀ ਇਹ ਮਿਲੀ ਹੈ ਕਿ ਇਸ ਦੇ ਕੋਲੋਂ ਰਿਕਵਰੀ ਦੇ ਲਈ ਕੀ ਹਥਿਆਰ ਕਿੱਥੇ ਲੁਕੋਏ ਹੋਏ ਨੇ ਔਰ ਇਸ ਦੇ ਨਾਲ ਨਾਲ ਕਿੱਥੇ ਵੈਪਨ ਰੱਖੇ ਹੋਏ ਨੇ, ਉਸ ਜਗ੍ਹਾ ਤੇ ਪੁਲਿਸ ਇਸ ਨੂੰ ਲੈ ਕੇ ਗਈ ਸੀਗੀ ਔਰ ਉਸ ਦੌਰਾਨ 2 ਕਿਲੋ ਹੈਰੋਇਨ ਜਿਹੜੀ ਹੈ ਇਸ ਦੇ ਕੋਲੋਂ ਬਰਾਮਦ ਕੀਤੀ ਗਈ। ਔਰ ਜਾਣਕਾਰੀ ਇਹ ਮਿਲੀ ਹੈ ਕਿ ਜਦੋਂ ਇਹ ਰਿਕਵਰੀ ਕਰਵਾ ਰਿਹਾ ਸੀਗਾ ਤਾਂ ਉਸ ਵੇਲੇ ਇਸਨੇ ਇੱਕ ਵੈਪਨ ਦੇ ਨਾਲ ਪੁਲਿਸ ਨੂੰ ਜ਼ਖਮੀ ਕੀਤਾ, ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਇਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਜਾਣਕਾਰੀ ਮਿਲੀ ਹੈ ਕਿ ਇਸ ਦੀ ਮੌਤ ਹੋ ਗਈ ਹੈ। ਜਿਸ ਅੰਮ੍ਰਿਤਪਾਲ ਸਿੰਘ ਅਮਰੀ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਵਾ, ਇਹ ਜਾਣਕਾਰੀ ਮਿਲੀ ਔਰ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਵਾ ਉਹ ਜ਼ਖਮੀ ਹੋਇਆ ਵਾ।
ਠੀਕ ਹੈ ਪੰਕਜ, ਬਹੁਤ ਬਹੁਤ ਸ਼ੁਕਰੀਆ ਫਿਲਹਾਲ। ਤਾਂ ਹੋਰ ਵਧੇਰੇ ਜਾਣਕਾਰੀ ਜ਼ਰੂਰ ਲਵਾਂਗੇ, ਪਰ ਲਗਾਤਾਰ ਤਸਵੀਰਾਂ ਸਾਡੇ ਤੱਕ ਆ ਰਹੀਆਂ ਨੇ। ਪੰਕਜ ਮੇਰੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਜਿਸ ਦਾ ਐਨਕਾਊਂਟਰ ਹੋਇਆ ਹੈ, ਫਿਲਹਾਲ ਤਾਂ ਇਹ ਜਾਣਕਾਰੀ ਆ ਰਹੀ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਪੁਸ਼ਟੀ ਉਦੋਂ ਹੀ ਹੋਵੇਗੀ ਜਾਂ ਪੁਸ਼ਟੀ ਉਦੋਂ ਹੀ ਕੀਤੀ ਜਾਏਗੀ News18 Punjab ਦੇ ਵੱਲੋਂ ਜਦੋਂ ਕੋਈ ਸਟੇਟਮੈਂਟ ਆਫੀਸ਼ੀਅਲ ਆਉਂਦੀ ਹੈ ਜਾਂ ਕੋਈ ਵੱਡੇ ਅਧਿਕਾਰੀ ਇਸ ਨੂੰ ਲੈ ਕੇ ਆ ਕੇ ਸੂਚਨਾ ਜਿਹੜੀ ਹੈ ਉਹ ਦਰਸ਼ਕਾਂ ਤੱਕ ਜਾਂ ਸਾਡੇ ਤੱਕ ਪਹੁੰਚਾਉਂਦੇ ਨੇ। ਪਰ ਇੰਨਾ ਜ਼ਰੂਰ ਹੈ, ਅੰਮ੍ਰਿਤਪਾਲ ਸਿੰਘ ਉਰਫ ਅਮਰੀ ਉਰਫ ਲੈਂਬਰੀ ਇਸ ਨੂੰ ਕਿਹਾ ਜਾਂਦਾ ਹੈ, ਜਿਸ ਨੂੰ ਕੱਲ ਅਰੈਸਟ ਕੀਤਾ ਗਿਆ ਸੀ ਔਰ ਰਿਕਵਰੀ ਦੇ ਲਈ ਪੁਲਿਸ ਦੇਖੋ ਲੈ ਕੇ ਆਈ ਸੀ, ਜਿਸ ਦੇ ਦੌਰਾਨ ਇਸਨੇ ਪੁਲਿਸ ਦੇ ਹੀ ਵੈਪਨ ਦੇ ਨਾਲ, ਪਿਸਟਲ ਦੇ ਨਾਲ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਔਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਹੈ ਔਰ ਉਸਦੇ ਗੋਲੀਆਂ ਲੱਗੀਆਂ ਨੇ। ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਸ ਦੀ ਮੌਤ ਹੋ ਗਈ ਹੈ, ਪਰ ਅਜੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਅੰਮ੍ਰਿਤਪਾਲ ਦੱਸਿਆ ਜਾ ਰਿਹਾ ਹੈ ਔਰ ਇਹ ਜੇਕਰ ਮਾਮਲਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ 3 ਮਰਡਰ ਦੇ ਕੇਸ ਇਸ ਤੇ ਪਹਿਲਾਂ ਹੀ ਦਰਜ ਨੇ ਔਰ ਜਿਸ ਦੇ ਵਿੱਚ 4 ਜਣਿਆਂ ਦੀ ਮੌਤ ਹੋ ਚੁੱਕੀ ਹੈ ਔਰ 4 ਯਾਨੀ ਕਿ ਕਤਲ ਜਿਹੜੇ ਨੇ ਉਹ ਕੀਤੇ ਗਏ ਸਨ ਇਸ ਦੇ ਵੱਲੋਂ ਔਰ ਇੱਕ 307 ਦਾ ਪਰਚਾ ਜਿਹੜਾ ਹੈ ਉਹ ਦਰਜ ਹੈ ਔਰ 2 ਕਿਲੋ ਹੈਰੋਇਨ ਯਾਨੀ ਕਿ ਨਸ਼ਾ ਅਤੇ ਮਰਡਰ ਦੋਵੇਂ ਵੱਡੀਆਂ ਵਾਰਦਾਤਾਂ ਨੂੰ ਲੈ ਕੇ ਅੰਜਾਮ ਦਿੱਤਾ ਗਿਆ ਸੀ ਇਸ ਅੰਮ੍ਰਿਤਪਾਲ ਗੈਂਗਸਟਰ ਦੇ ਵੱਲੋਂ, ਜੋ ਜਾਣਕਾਰੀ ਮਿਲ ਰਹੀ ਹੈ, ਜੋ ਐਨਕਾਊਂਟਰ ਜਿਸ ਦਾ ਹੋਇਆ ਹੈ। ਔਰ ਇਹ ਮੌਕੇ ਦੀਆਂ ਤਸਵੀਰਾਂ ਨੇ, ਤਾਂ ਲਗਾਤਾਰ ਅਸੀਂ ਜਿਹੜੀ ਜਾਣਕਾਰੀ ਲੈ ਰਹੇ ਹਾਂ, ਪਰ ਵੱਡੀ ਖਬਰ ਇਸ ਵੇਲੇ ਦੀ ਵੱਡੀ ਖਬਰ ਹੈ, ਜੰਡਿਆਲਾ ਗੁਰੂ ਦੇ ਵਿੱਚ ਐਨਕਾਊਂਟਰ ਹੋਇਆ ਹੈ। ਤਾਂ ਵੱਡੀ ਖਬਰ ਹੈ, ਦੱਸ ਦਈਏ ਕਿ ਨਾਮੀ ਗੈਂਗਸਟਰ ਅੰਮ੍ਰਿਤਪਾਲ ਦੀ ਮੌਤ ਹੋ ਗਈ ਹੈ, ਢੇਰ ਕਰ ਦਿੱਤਾ ਗਿਆ, ਅੰਮ੍ਰਿਤਪਾਲ ਅਮਰੀ ਨੂੰ ਢੇਰ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਹੈ, ਜੰਡਿਆਲਾ ਗੁਰੂ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਹੁਣ ਤੱਕ ਜਿਹੜੇ ਐਨਕਾਊਂਟਰ ਹੋਏ, ਮੋਹਾਲੀ ਦੇ ਵਿੱਚ ਹੋਇਆ, ਜ਼ੀਰਕਪੁਰ ਦੇ ਵਿੱਚ ਹੋਇਆ, ਲੁਧਿਆਣਾ ਵਿੱਚ ਹੋਇਆ ਜਾਂ ਪਟਿਆਲਾ ਦੇ ਵਿੱਚ ਹੋਇਆ। ਮੋਹਾਲੀ ਦਾ ਜ਼ਿਕਰ ਕੀਤਾ ਜਾਵੇ ਔਰ ਜ਼ੀਰਕਪੁਰ ਦਾ ਜ਼ਿਕਰ ਕੀਤਾ ਜਾਵੇ ਤਾਂ ਉੱਥੇ ਜਿਹੜੇ ਗੈਂਗਸਟਰ ਨੇ ਉਹ ਜ਼ਖਮੀ ਹੋਏ ਸਨ, ਪਰ ਹੁਣ ਇਹ ਖਬਰ ਆ ਰਹੀ ਹੈ ਕਿ ਜਿਹੜਾ ਅੰਮ੍ਰਿਤਪਾਲ ਅਮਰੀ ਗੈਂਗਸਟਰ ਹੈ ਉਹ ਢੇਰ ਹੋਇਆ ਹੈ, ਮੁੱਠਭੇੜ ਹੋਈ ਹੈ। ਐਨਕਾਊਂਟਰ ਦੇ ਦੌਰਾਨ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਕਹਿ ਲਈਏ ਕਿ ਪੁਲਿਸ ਦਾ ਵੈਪਨ ਲੈ ਕੇ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਹੈ ਔਰ ਜਿਸ ਦੇ ਵਿੱਚ ਅੰਮ੍ਰਿਤਪਾਲ ਅਮਰੀ ਦੀ ਮੌਤ ਹੋ ਗਈ ਹੈ। ਹਾਲਾਂਕਿ ਵੱਡੀ ਖਬਰ ਤਾਂ ਨਸ਼ੇ ਤੇ ਹਥਿਆਰਾਂ ਦੀ ਰਿਕਵਰੀ ਦੇ ਲਈ ਪੁਲਿਸ ਜਿਹੜੀ ਹੈ ਉਹ ਲੈ ਕੇ ਜਾ ਰਹੀ ਸੀ, ਪੁਲਿਸ ਇੱਥੇ ਲੈ ਕੇ ਆਈ ਸੀ। ਨਸ਼ਾ ਜਿਹੜਾ ਹੈ ਉਹ ਵੀ ਬਰਾਮਦ ਹੋਇਆ, 2 ਕਿਲੋ ਨਸ਼ਾ ਬਰਾਮਦ ਹੋਇਆ। ਤਾਂ ਰਿਕਵਰੀ ਦੇ ਦੌਰਾਨ ਪੁਲਿਸ ਤੇ ਫਾਇਰਿੰਗ ਕੀਤੀ ਗਈ, ਹੱਥਕੜੀਆਂ ਦੇ ਸਮੇਤ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੁਲਿਸ ਦੀ ਵਾਂਟਡ ਲਿਸਟ ਦੇ ਵਿੱਚ ਸੀ ਇਹ ਨਾਮੀ ਗੈਂਗਸਟਰ। ਤਾਂ ਵੱਡੀ ਖਬਰ ਦਾ ਲਗਾਤਾਰ ਜ਼ਿਕਰ ਕਰ ਰਹੇ ਹਾਂ, ਇਸ ਵੇਲੇ ਦੀ ਅਹਿਮ ਹੈ ਇਹ ਖਬਰ ਐਨਕਾਊਂਟਰ ਨੂੰ ਲੈ ਕੇ। ਐਨਕਾਊਂਟਰ ਜਿਸ ਤਰੀਕੇ ਦੇ ਨਾਲ ਅਸੀਂ ਪਿਛਲੇ ਦਿਨਾਂ 'ਚ ਵੀ ਵੇਖੇ ਨੇ, ਤਾਂ ਕਿਸੇ ਵੀ ਕਿਸਮ ਦੇ ਨਾਲ ਕੋਈ ਢਿੱਲ ਨਹੀਂ ਵਰਤੀ ਜਾ ਰਹੀ ਔਰ ਜਿਸ ਤਰੀਕੇ ਦੇ ਨਾਲ ਇਹ ਨਾਮੀ ਗੈਂਗਸਟਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਜੇਕਰ ਅੰਮ੍ਰਿਤਪਾਲ ਅਮਰੀ ਦਾ ਜ਼ਿਕਰ ਕੀਤਾ ਜਾਏ ਤਾਂ ਪਹਿਲਾਂ ਤੋਂ ਹੀ ਤਿੰਨ ਮਰਡਰ ਜਿਹੜੇ ਨੇ, ਤਿੰਨ ਅਜਿਹੇ ਕੇਸ ਨੇ ਜਿਸ ਦੇ ਵਿੱਚ 4 ਜਣਿਆਂ ਦਾ ਇਸਨੇ ਕਤਲ ਕੀਤਾ ਔਰ 307 ਦਾ ਪਰਚਾ ਇਸ ਤੇ ਪਹਿਲਾਂ ਹੀ ਦਰਜ ਸੀ ਔਰ ਨਸ਼ੇ ਨੂੰ ਲੈ ਕੇ ਰਿਕਵਰੀ ਹੋਈ ਹੈ। 2 ਕਿਲੋ ਹੈਰੋਇਨ ਜਿਹੜੀ ਹੈ ਬਰਾਮਦ ਹੋਈ ਸੀ ਔਰ ਰਿਕਵਰੀ ਦੇ ਲਈ ਪੁਲਿਸ ਇੱਥੇ ਲੈ ਕੇ ਆਈ ਸੀ, ਪਰ ਉਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੱਥਕੜੀਆਂ ਦੇ ਸਮੇਤ, ਤਾਂ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਕਿਉਂਕਿ ਸਾਫ਼ ਤੌਰ ਤੇ ਆਰਡਰ ਜਿਹੜੇ ਨੇ ਕੀਤੇ ਗਏ ਨੇ ਆਪਰੇਸ਼ਨ ਕਲੀਨ ਦੇ ਤਹਿਤ ਇਹ ਲਗਾਤਾਰ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਲਗਾਤਾਰ ਐਨਕਾਊਂਟਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਕਿਸੇ ਵੀ ਕਿਸਮ ਦੇ ਨਾਲ ਇਹਨਾਂ ਗੈਂਗਸਟਰਾਂ ਨੂੰ ਭੱਜਣ ਨਹੀਂ ਦਿੱਤਾ ਜਾਏਗਾ। ਸੀਐਮ ਦੀ ਸਟੇਟਮੈਂਟ ਦਾ ਵੀ ਜ਼ਰੂਰ ਜ਼ਿਕਰ ਕਰਾਂਗੇ ਜੋ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਤੀ ਹੈ ਕਿ ਜੇਕਰ ਕੋਈ ਕ੍ਰਾਈਮ ਕਰਕੇ ਭੱਜਦਾ ਹੈ, ਇੱਕ ਚੌਕ ਤੇ ਕ੍ਰਾਈਮ ਕਰੇਗਾ ਤਾਂ ਦੂਜਾ ਚੌਕ ਨਹੀਂ ਟੱਪਣ ਦਿਆਂਗੇ। ਇਹ ਲਗਾਤਾਰ ਜ਼ਿਕਰ ਵੀ ਹੋ ਰਿਹਾ, ਲਗਾਤਾਰ ਇਹ ਜਿਹੜਾ ਹੈ ਉਹ ਉਸੇ ਅਸੀਂ ਕਹਿ ਸਕਦੇ ਹਾਂ ਸਟੇਟਮੈਂਟ ਤੋਂ ਬਾਅਦ ਪੂਰਾ ਐਕਸ਼ਨ ਜਿਹੜਾ ਹੈ ਉਹ ਵੀ ਵੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਨੇ ਜੰਡਿਆਲਾ ਗੁਰੂ ਦੀਆਂ, ਇਹ ਤਸਵੀਰਾਂ ਨੇ। ਮੋਸਟ ਵਾਂਟਡ ਸੀ ਇਹ ਗੈਂਗਸਟਰ ਅੰਮ੍ਰਿਤਪਾਲ ਅਮਰੀ ਔਰ ਹਾਲਾਂਕਿ ਪੂਰਾ ਜਿਹੜਾ ਇਹਦਾ ਵੇਰਵਾ ਹੈ ਪੁਲਿਸ ਦੇ ਵੱਲੋਂ ਵੀ ਦੱਸਿਆ ਜਾਏਗਾ, ਪਰ ਜਿਸ ਤਰੀਕੇ ਦੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਇਸ ਤੇ ਕਤਲ ਦੇ ਪਰਚੇ ਦਰਜ ਨੇ ਔਰ ਵੱਡੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਸੀ। ਇਸ ਤੋਂ ਇਲਾਵਾ ਨਸ਼ਾ ਸਭ ਤੋਂ ਅਹਿਮ ਹੈ ਕਿ ਨਸ਼ੇ ਦੀ ਬਰਾਮਦਗੀ ਹੋਈ ਹੈ। ਦੇਖੋ, ਜੰਡਿਆਲਾ ਗੁਰੂ ਦਾ ਜ਼ਿਕਰ ਕਰ ਲਈਏ, ਸਰਹੱਦੀ ਜ਼ਿਲ੍ਹਿਆਂ ਦਾ ਜ਼ਿਕਰ ਕਰ ਲਈਏ ਤਾਂ ਵੱਡਾ ਜਾਲ ਹੈ, ਵੱਡਾ ਜਾਲ ਹੈ। ਤਾਂ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਨੇ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ, ਉਹਨਾਂ ਦਾ ਰੁਖ ਕਰਦੇ ਹਾਂ। Manoj, over to you.
ਜੀ ਜੀ ਬਿਲਕੁਲ ਗੁਰਜੋਤ, ਲਗਾਤਾਰ ਜਿਹੜਾ ਆਪਰੇਸ਼ਨ ਸੀਲ ਚੱਲ ਰਿਹਾ ਹੈ ਪੰਜਾਬ ਪੁਲਿਸ ਦਾ, ਇਸੇ ਦੀ ਪੂਰੀ ਕਹਿ ਸਕਦੇ ਹਾਂ ਕਿ ਪੂਰੀ ਐਵਜ ਪੰਜਾਬ ਪੁਲਿਸ ਐਕਸ਼ਨ 'ਚ ਜ਼ਰੂਰ ਦਿਖਾਈ ਦੇ ਰਹੀ ਹੈ। ਔਰ ਇਸੇ ਪੂਰੇ ਐਵਜ 'ਚ ਇਸ ਕੜੀ ਦੇ ਵਿੱਚ ਗੱਲ ਕਰੀਏ, ਇੱਕ ਵੱਡਾ ਬਦਮਾਸ਼ ਹੈ ਅੰਮ੍ਰਿਤਪਾਲ ਉਰਫ ਅਮਰੀ। ਇਹ ਕਾਫੀ ਦਿਨਾਂ ਤੋਂ ਲਗਾਤਾਰ ਪੁਲਿਸ ਦਾ ਸਰਦਰਦ ਬਣਿਆ ਹੋਇਆ ਸੀਗਾ, ਚਾਹੇ ਉਹ ਮਰਡਰ ਹੋਵੇ, ਚਾਹੇ ਉਹ ਨਸ਼ਾ ਤਸਕਰੀ ਹੋਵੇ, ਚਾਹੇ ਉਹ ਬਦਮਾਸ਼ੀ ਹੋਵੇ, ਲਗਾਤਾਰ ਉਸ ਏਰੀਆ ਦੇ ਵਿੱਚ ਇਹਨੇ ਆਪਣੇ ਕਹਿ ਸਕਦੇ ਹਾਂ ਕਿ ਐਸੋਸੀਏਟਸ ਜਾਂ ਫਿਰ ਖੁਦ ਇਹ ਬਹੁਤ ਜ਼ਿਆਦਾ ਐਕਟਿਵ ਜਿਹੜਾ ਹੈਗਾ ਉਹ ਵੇਖਣ ਨੂੰ ਮਿਲ ਰਿਹਾ ਸੀ। ਹੁਣ ਤੱਕ ਦੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਪਿਛਲੇ ਕਈ ਮਰਡਰ ਮਾਮਲੇ ਦੇ ਵਿੱਚ, ਕਈ ਐਕਸਟੋਰਸ਼ਨ ਦੇ ਮਾਮਲੇ ਵਿੱਚ, ਕਈ ਔਰ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਵੀ ਇਸ ਦੀ ਇਨਵੋਲਵਮੈਂਟ ਕਾਫੀ ਸਾਹਮਣੇ ਆ ਰਹੀ ਸੀ, ਜਿਸ ਨੂੰ ਲੈ ਕੇ ਲਗਾਤਾਰ ਇਹਦੀ ਭਾਲ ਕੀਤੀ ਜਾ ਰਹੀ ਸੀ। ਹਾਲਾਂਕਿ ਹੁਣ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਨਾਲ ਇਹਦੇ ਮੁੱਠਭੇੜ ਹੋਈ ਹੈ, ਇੱਕ ਪੁਲਿਸ ਆਫੀਸਰ ਵੀ ਇਹਦੇ ਵਿੱਚ ਇੰਜਰਡ ਹੋਇਆ। ਔਰ ਹੁਣ ਤੱਕ ਦੀ ਜਾਣਕਾਰੀ ਜਿਹੜੀ ਪੁਲਿਸ ਅਫਸਰਾਂ ਵੱਲੋਂ ਦਿੱਤੀ ਗਈ ਹੈ ਕਿ ਇਹਦੇ ਕੋਲੋਂ ਕਈ ਕਿਲੋ ਹੀਰੋਇਨ ਵੀ ਰਿਕਵਰ ਕੀਤੀ ਗਈ ਸੀ, ਇਹਦੇ ਕੋਲੋਂ ਕਈ ਕਿਲੋ ਹੀਰੋਇਨ ਵੀ ਰਿਕਵਰ ਕੀਤੀ ਗਈ ਸੀ। ਔਰ ਲਗਾਤਾਰ ਪੁੱਛਗਿੱਛ ਜਿਹੜੇ ਇਹਦੇ ਐਸੋਸੀਏਟ ਫੜੇ ਗਏ ਸੀ, ਕਈ ਖੁਲਾਸੇ ਕੀਤੇ ਗਏ ਸੀ ਕਿ ਕਿਸ ਤਰ੍ਹਾਂ ਇਹ ਐਕਟਿਵ ਹੈ। ਟਰਾਂਸ ਬਾਰਡਰ ਜਿਹੜੀ ਐਕਟੀਵਿਟੀ ਹੈ ਜਾਂ ਫਿਰ ਕਹਿ ਸਕਦੇ ਕਿ ਪਾਕਿਸਤਾਨ ਤੋਂ ਜਿਹੜੀ ਹੈਰੋਇਨ ਆਂਦੀ ਹੈ ਜਾਂ ਨਸ਼ਾ ਆਂਦਾ ਹੈ, ਉਸ ਨੂੰ ਲੈ ਕੇ ਇਹਦੇ ਵੀ ਤਾਰ ਜੁੜਦੇ ਨਜ਼ਰ ਆ ਰਹੇ ਸੀ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਸੀ। ਔਰ ਪੁਲਿਸ ਨੇ ਇੱਕ ਵੱਡਾ ਐਕਸ਼ਨ ਲਿੱਤਾ ਹੈ। ਆਪਰੇਸ਼ਨ ਕਲੀਨ ਦੇ ਚੱਲਦੇ ਇਹ ਮੁੱਠਭੇੜ ਹੋਈ ਹੈ, ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ ਔਰ ਲਗਾਤਾਰ ਇਹਨੂੰ ਘੇਰਾ ਪਾਇਆ ਗਿਆ ਸੀਗਾ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਦੇ ਫਾਇਰ ਕੀਤਾ। ਹਾਲਾਂਕਿ ਹੁਣ ਤੱਕ ਦੀ ਜਾਣਕਾਰੀ ਆ ਰਹੀ ਹੈ ਕਿ ਪੁਲਿਸ ਤੇ ਇਹਨੇ ਫਾਇਰਿੰਗ ਕੀਤੀ ਹੈ, ਇੱਕ ਜ਼ਖਮੀ ਵੀ ਹੋਇਆ, ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਔਰ ਉਸ ਤੋਂ ਬਾਅਦ ਜਵਾਬੀ ਫਾਇਰਿੰਗ 'ਚ ਪੁਲਿਸ ਨੇ ਇਸ ਨੂੰ ਗੋਲੀ ਮਾਰੀ ਹੈ। ਹੁਣ ਤੱਕ ਦੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਪਿਛਲੇ ਦਿਨਾਂ ਪੰਜਾਬ ਦੇ ਏਰੀਆ ਦੇ ਵਿੱਚ, ਉਸੇ ਏਰੀਆ ਦੇ ਨੇੜੇ ਤੇੜੇ ਏਰੀਆ ਦੇ ਵਿੱਚ ਤਿੰਨ ਮਰਡਰ, ਹੋਰ ਵੈਪਨਸ ਦੀ ਰਿਕਵਰੀ, ਨਸ਼ੇ ਦੀ ਅਸੀਂ ਗੱਲ ਕਰ ਲਈਏ ਤਸਕਰੀ ਦੇ ਵਿੱਚ ਇਹਦਾ ਨਾਮ ਬਹੁਤ ਸ਼ਾਮਿਲ ਸੀਗੇ, ਇਹਦੀ ਇਨਵੋਲਵਮੈਂਟ ਸੀਗੀ, ਜਿਸ ਕਰਕੇ ਲਗਾਤਾਰ ਪੁਲਿਸ ਇਹਦੇ ਐਸੋਸੀਏਟਸ ਔਰ ਇਹਦੇ ਸਾਥੀ ਜਿਹੜੇ ਨੇ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਸੀ ਔਰ ਇਹਦਾ ਨਾਂ ਬਾਰ-ਬਾਰ ਸਾਹਮਣੇ ਆ ਰਿਹਾ ਸੀਗਾ। ਹਾਲਾਂਕਿ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਦਿਨਾਂ ਤੋਂ ਇਹ ਨਸ਼ਾ ਤਸਕਰੀ ਜਾਂ ਫਿਰ ਜਿਹੜੀ ਹੈ ਹੋਰ ਜਿਹੜੇ ਮਰਡਰ ਜਾਂ ਫਿਰ ਐਕਸਟੋਰਸ਼ਨ ਜਾਂ ਥ੍ਰੈਟਨਿੰਗ ਦੇ ਮਾਮਲੇ 'ਚ ਕਾਫੀ ਇਨਵੋਲਵਮੈਂਟ ਸੀਗਾ। ਤਾਂ ਹੋਰ ਵੀ ਇਹਦੇ ਵਿੱਚ ਇਹਦੇ ਜਿਹੜੇ ਸਾਥੀ ਇਹਨਾਂ ਤੋਂ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ ਤੇ ਅੱਜ ਇੱਕ ਵੱਡਾ ਕਹਿ ਸਕਦੇ ਕਿ ਐਨਕਾਊਂਟਰ ਹੋਇਆ, ਇੱਕ ਵੱਡੀ ਸਫਲਤਾ ਪੁਲਿਸ ਨੂੰ ਮਿਲੀ ਹੈ, ਜਿਹਦੇ ਵਿੱਚ ਮੁੱਠਭੇੜ ਨਾਲ ਇਸ ਨੇ ਜਿਹੜੀ ਹੈਗੀ ਇਹਨੂੰ ਗੋਲੀ ਮਾਰੀ ਹੈ। ਗੁਰਜੋਤ।
ਬਿਲਕੁਲ ਮਨੋਜ, ਬੇਹੱਦ ਅਹਿਮ ਹੈ ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਪਰ ਇੱਕ ਅਹਿਮ ਜਾਣਕਾਰੀ ਹੈ ਕਿ ਜਦੋਂ ਹੱਥਕੜੀ ਲੱਗੀ ਹੋਈ ਹੈ ਗੈਂਗਸਟਰ ਦੇ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਹੋ ਰਹੇ ਨੇ, ਤਾਂ ਵੀ ਇੰਨੇ ਜ਼ਿਆਦਾ ਬੇਖੌਫ ਨੇ ਇਹ ਗੈਂਗਸਟਰ। ਹੱਥਕੜੀ ਦੇ ਸਮੇਤ ਪੁਲਿਸ ਦੇ ਵੈਪਨ ਤੇ ਨਾਲ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਗੋਲੀ ਹੈ ਉਹ ਚਲਾਈ ਜਾਵੇ। ਕੀ ਕੁਝ ਤੁਹਾਡੇ ਕੋਲ ਪੂਰੀ ਜਾਣਕਾਰੀ ਹੈ, ਸੀਨ ਆਫ ਕ੍ਰਾਈਮ ਉੱਥੇ ਕੀ ਕੁਝ ਬਣਿਆ ਜਾਂ ਕਹਿ ਲਈਏ ਕਿ ਜਦੋਂ ਪੁਲਿਸ ਨਿਸ਼ਾਨਦੇਹੀ ਤੇ ਉਸਦੀ ਰਿਕਵਰੀ ਕਰਨ ਗਈ ਹੈ ਤਾਂ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਕੀਤਾ ਗਿਆ?
ਇਹ ਬਿਲਕੁਲ 3-4 ਦਿਨ ਪਹਿਲਾਂ ਵੀ ਇਸ ਤਰ੍ਹਾਂ ਹੀ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਪੀਰ ਮੁਛੱਲਾ ਜੱਗਾ ਹੱਪੋਵਾਲ ਨੇ ਉਸ ਨੂੰ ਨਿਸ਼ਾਨਦੇਹੀ ਤੇ ਉਹਦੀ ਪਿਸਟਲ ਜਿਹੜੀ ਹੈਗੀ ਉਹਨੇ ਲੁਕੋਈ ਹੋਈ ਸੀ, ਉਹਦੀ ਨਿਸ਼ਾਨਦੇਹੀ ਤੇ ਉਹ ਰਿਕਵਰ ਕਰਨ ਗਈ ਸੀ ਪੁਲਿਸ। ਉਸ ਵੇਲੇ ਵੀ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਉਹਦੇ ਵਿੱਚ ਉਸ ਵੇਲੇ ਵੀ ਪੁਲਿਸ ਮੁਲਾਜ਼ਮ ਤੇ ਇੰਜਰੀ ਹੋਈ ਸੀ ਤੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਵਾਬੀ ਫਾਇਰ ਤੇ ਜੇ ਪੈਰਾਂ ਤੇ ਲੱਤਾਂ ਤੇ ਗੋਲੀਆਂ ਮਾਰੀ ਸੀ। ਸੇਮ ਉਸੇ ਤਰ੍ਹਾਂ ਉਸਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਅਮਰੀ, ਕਿਉਂਕਿ ਦੱਸਿਆ ਜਾ ਰਿਹਾ ਕਾਫੀ ਐਕਟਿਵ ਤੇ ਕਾਫੀ ਸ਼ਾਤਿਰ ਬਦਮਾਸ਼ ਹੈ AmritpalAmri ਔਰ ਇਸ ਕਰਕੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਹੱਥਾਂ ਵਿੱਚ ਹੱਥਕੜੀ ਲੱਗੀ ਹੋਈ ਸੀ ਔਰ ਨਿਸ਼ਾਨਦੇਹੀ ਸੇ ਚਾਈਨੀਜ਼ ਪਿਸਟਲ, ਹੋਰ ਵੀ ਕਈ ਚੀਜ਼ਾਂ ਰਿਕਵਰ ਕਰਨ ਦੀ ਜਿਹੜੀ ਗੱਲ ਕੀਤੀ ਗਈ ਹੈ ਪੁਲਿਸ ਵੱਲੋਂ, ਉਹ ਉਹਨੂੰ ਲੈ ਕੇ ਗਈ ਸੀ, ਲੇਕਿਨ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਗੁਰਜੋਤ, ਇਹ ਸ਼ਾਤਿਰ ਅਪਰਾਧੀ ਹੁੰਦੇ ਆ, ਬੜੀ ਐਕਟਿਵ ਹੁੰਦੇ ਆ ਕਿ ਕੋਸ਼ਿਸ਼ ਕਰਦੇ ਆ ਕਿ ਥੋੜਾ ਜਿਹਾ ਮੌਕਾ ਮਿਲੇ ਤੇ ਅਸੀਂ ਉੱਥੋਂ ਫਰਾਰ ਹੋ ਜਾਈਏ, ਕਿਉਂਕਿ ਕਾਫੀ ਐਕਟਿਵਨੈਸ ਜਾਂ ਫਿਰ ਫਾਇਰਿੰਗ ਕਰਨ 'ਚ ਇਹ ਮਾਹਿਰ ਹੁੰਦੇ ਆ ਔਰ ਇਹੀ ਹੋਇਆ। ਉੱਥੇ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਫਾਇਰ ਪੁਲਿਸ ਦਾ ਉਹ ਕਰਕੇ ਉਹਨੇ ਫਾਇਰ ਵੀ ਕੀਤਾ ਪੁਲਿਸ ਤੇ। ਤੇ ਹਾਲਾਂਕਿ ਜਵਾਬੀ ਫਾਇਰ 'ਚ ਪੁਲਿਸ ਨੇ, ਕਿਉਂਕਿ ਪ੍ਰੋਟੈਕਸ਼ਨ ਦੇਖਣੀ ਹੁੰਦੀ ਹੈ, ਨੇੜੇ ਤੇੜੇ ਦਾ ਜਿਹੜਾ ਏਰੀਆ ਹੈ ਜਾਂ ਲੋਕੀ ਹਾਰਮ ਨਾ ਹੋਣ ਜਾਂ ਪਬਲਿਕ ਹਾਰਮ ਨਾ ਹੋਣ, ਇਹ ਵੀ ਚੀਜ਼ਾਂ ਪੁਲਿਸ ਨੂੰ ਦੇਖਣੀ ਹੁੰਦੀ ਹੈ। ਇਸ ਕਰਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਹੈ ਔਰ ਇਹ ਪੂਰਾ ਮੁੱਠਭੇੜ ਹੋਈ ਹੈ। ਹਾਲਾਂਕਿ ਇਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ, ਜਿਹੜੀ ਜਾਣਕਾਰੀ ਮਿਲੀ ਹੈ, ਲੇਕਿਨ ਇਹ ਜ਼ਰੂਰ ਪੁਲਿਸ ਦੱਸਦੀ ਨਜ਼ਰ ਆ ਰਹੀ ਹੈ ਕਿ ਬੜਾ ਹੀ ਸ਼ਾਤਿਰ, ਕਹਿ ਸਕਦੇ ਹਾਂ ਕਿ ਹੈਬਚੁਅਲ ਕ੍ਰਿਮੀਨਲ ਅੰਮ੍ਰਿਤਪਾਲ ਦੱਸਿਆ ਜਾ ਰਿਹਾ ਹੈ, ਜੋ ਕਿ ਵੱਡੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ। ਜੇਕਰ ਉਹ ਭੱਜ ਕੇ, ਉਹਨੇ ਕੋਸ਼ਿਸ਼ ਕੀਤੀ ਭੱਜਣ ਦੀ, ਜੇਕਰ ਉਹ ਭੱਜਦਾ ਤਾਂ ਪੁਲਿਸ ਵਾਸਤੇ ਵੀ ਸਰਦਰਦ ਬਣ ਸਕਦਾ ਸੀਗਾ ਜਾਂ ਫਿਰ ਪਬਲਿਕ ਨੂੰ ਵੀ ਹਾਰਮ ਕਰ ਸਕਦਾ ਸੀ ਜਾਂ ਫਿਰ ਪੁਲਿਸ ਨੂੰ ਵੀ, ਹਾਲਾਂਕਿ ਹੋਰ ਵੀ ਪੁਲਿਸ ਵਾਲੇ ਇਹਦੇ 'ਚ ਗੋਲੀ ਦਾ ਸ਼ਿਕਾਰ ਹੋ ਸਕਦੇ ਸੀ। ਇਸ ਕਰਕੇ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਹਦੇ ਗੋਲੀ ਮਾਰੀ ਹੈ। ਹਾਲਾਂਕਿ ਹੁਣ ਤੱਕ ਦੀ ਜਾਣਕਾਰੀ ਜਿਹੜੀ ਆ ਰਹੀ ਹੈ ਕਿ ਚਾਈਨੀਜ਼ ਪਿਸਟਲ, ਹੋਰ ਵੀ ਕਈ ਚੀਜ਼ਾਂ ਦੀ ਜਿਹੜੀ ਰਿਕਵਰੀ ਹੈ ਉਹ ਸਾਹਮਣੇ ਆਈ ਹੈ।